ਕਿ ਤੁਸੀਂ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ ਔਰ ਮੇਰੇ ਮੈਂ ਅੱਜ ਰੇਨਵਾ ਸਾਹਿਬ ਦੇ ਮੇਰੇ ਨਾਲ ਬੈਠੇ ਗ੍ਰਹਿ ਵਿਖੇ ਆਇਆ। ਸੁਨੀਲ ਜੀ, ਸੁਧੀਰ ਨਾਗਪਾਲ ਜੀ, ਪੱਟੀ ਸਾਹਿਬ ਤੇ ਤਮਾਮ ਸਾਡੇ ਕੰਬੋਜ ਸਾਹਿਬ, ਸਾਰੇ ਸਾਥੀਗਣ। ਅੱਜ ਦਾ ਜਿਹੜਾ ਅਬੋਹਰ ਆਉਣ ਦਾ ਮਕਸਦ ਸੀਗਾ, ਬੇਸਿਕਲੀ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ, ਉਹ ਸੰਵਿਧਾਨ ਬਚਾਓ ਇੱਕ ਸਭਾਵਾਂ ਕਰ ਰਹੀ ਹੈ। ਜਿਸ ਪ੍ਰਕਾਰ ਦੇਸ਼ ਦੇ ਅੰਦਰ ਹਾਲਾਤ ਹੈ, ਦੇਸ਼ ਦਾ ਵਾਤਾਵਰਨ ਹੈ, ਤੁਸੀਂ ਦੇਖਿਆ ਹੋਣਾ ਕਿ ਹਰ ਵਿਅਕਤੀ ਨੂੰ, ਅਗਰ ਕੋਈ ਵਿਅਕਤੀ ਆਪਣੀ ਆਵਾਜ਼ ਬੁਲੰਦ ਕਰਨੀ ਚਾਹੁੰਦਾ ਤਾਂ ਉਹਦੀ ਆਵਾਜ਼ ਤੇ ਰੋਕ ਲਾਈ ਜਾਂਦੀ ਹੈ। ਪਹਿਲੀ ਵਾਰੀ ਇਸ ਦੇਸ਼ ਦੇ ਸੁਪਰੀਮ ਕੋਰਟ ਦੇ ਜੱਜਿਸ ਨੇ ਨੂੰ ਪ੍ਰੈਸ ਕਾਨਫਰੰਸ ਕਰਨੀ ਪਈ। ਇਹ ਪਹਿਲੀ ਵਾਰੀ ਹੋਇਆ ਦੇਸ਼ ਦੇ ਅੰਦਰ। ਔਰ ਤਮਾਮ ਜਿਹੜੇ ਸਾਡੀਆਂ ਕਨਸਟੀਟਿਊਸ਼ਨ ਜਿਹੜੇ ਅਦਾਰੇ ਸੀ, ਸਾਡੇ ਇੰਸਟੀਟਿਊਸ਼ਨ ਸਨ, ਉਹਨਾਂ ਦੀ ਤੋੜ ਮਰੋੜ ਕਰ ਦਿੱਤੀ ਗਈ। ਸੋ ਕਨਸਟੀਟਿਊਸ਼ਨ ਨੂੰ ਕਾਫੀ ਢਾਹ ਲਾਉਣ ਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਜੇ ਕੋਈ ਵਿਅਕਤੀ ਜੋ ਬਾਬਾ ਸਾਹਿਬ ਅੰਬੇਦਕਰ ਦਾ ਸਾਨੂੰ ਸੰਵਿਧਾਨ ਦੇ ਮੁਤਾਬਕ ਆਪਣੀ ਆਵਾਜ਼ ਬੁਲੰਦ ਕਰਦਾ ਜਾਂ ਕੋਈ ਸਵਾਲ ਕਰਦਾ, ਉਹਦੇ ਤੇ ਆਰੋਪ ਪਰ ਆਰੋਪ ਲਾਏ ਜਾਂਦੇ। ਐਜ਼ ਯੂਜ਼ੁਅਲ ਜੇ ਮੈਂ ਉਦਾਹਰਨ ਦੇਵਾਂ, ਕਾਂਗਰਸ ਪਾਰਟੀ ਨੈਸ਼ਨਲ ਹੈਰਾਲਡ ਦਾ ਜਿਹੜਾ ਮੁੱਦਾ ਸੀਗਾ, ਸੋ ਇਹ ਆਜ਼ਾਦੀ ਤੋਂ ਪਹਿਲਾਂ ਦਾ ਅਖਬਾਰ ਹੋਂਦ 'ਚ ਆਇਆ, ਜਿਹਦੀ ਜਿਹਨੂੰ ਜਵਾਹਰ ਲਾਲ ਨਹਿਰੂ ਜੀ ਲੈ ਕੇ ਆਏ ਸੀ, ਜਦੋਂ ਆਜ਼ਾਦੀ ਦੇ ਦੀਵਾਨਿਆਂ ਦੀਆਂ ਖਬਰਾਂ ਛਾਪਿਆ ਕਰਦਾ ਸੀ ਔਰ ਉਹ ਕੋਈ ਪ੍ਰੋਫਿਟੇਬਲ ਆਰਗੇਨਾਈਜੇਸ਼ਨ ਤਾਂ ਹੈ ਨਹੀਂ ਸੀ। ਉਹਨੂੰ ਕਾਂਗਰਸ ਪਾਰਟੀ ਚਲਾਉਂਦੀ ਸੀਗੀ, ਜਿਹੜਾ ਲੋਕਾਂ ਤੋਂ ਚੰਦਾ ਇਕੱਠਾ ਹੁੰਦਾ ਸੀ। ਕਰਦੇ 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 ਉਹਨਾਂ ਦਾ ਨੱਬੇ ਕਰੋੜ ਰੁਪਇਆ ਉਹਨਾਂ ਦੇ ਉਹ ਕਰਜ਼ ਚੜ ਗਿਆ। ਨਾਨ ਪ੍ਰੋਫਿਟੇਬਲ ਏਜੰਸੀ ਹੋਣ ਦੇ ਨਾਤੇ ਉਹ ਅਦਾਇਗੀ ਤਾਂ ਕਰ ਨਹੀਂ ਸਕਦੀ। ਫਿਰ ਉਹਨਾਂ ਨੇ ਕਿਹਾ, ਜਿਸ ਤਰ੍ਹਾਂ ਤੁਹਾਡੇ ਚਾਰਟਰਡ ਅਕਾਊਂਟੈਂਟ ਔਰ ਵਕੀਲ ਕਹਿੰਦੇ ਆ ਕਿ ਕਾਂਗਰਸ ਪਾਰਟੀ ਦਾ ਅਗਰ ਕਰਜ਼ਾ ਮੋੜਿਆ ਨਹੀਂ ਜਾ ਸਕਦਾ, ਇਸ ਕਰਕੇ ਉਹ ਫਿਰ ਨਵੀਂ ਯੰਗ ਇੰਡੀਆ ਇੱਕ ਐਸੋਸੀਏਸ਼ਨ ਬਣੀ, ਜਿਹਦੇ ਵਿੱਚ ਰਾਹੁਲ ਗਾਂਧੀ, ਸੋਨੀਆ ਜੀ, ਸਾਡੇ ਟ੍ਰੈਜ਼ਰਰ ਜੋ ਵੀ ਉਹ ਟਰਸਟ ਦੇ ਮੈਂਬਰ ਬਣੇ। ਉਹਨਾਂ ਨੇ ਉਹ ਸ਼ੇਅਰ ਲਏ ਤੇ ਉਹ ਜਿਹੜਾ ਸਾਰਾ ਕਰਜ਼ਾ ਜਿਹੜਾ ਹੈਗਾ ਉਹ ਉਹਨਾਂ ਦਾ ਚੁਕਾਇਆ ਉਹਨਾਂ ਸ਼ੇਅਰ ਦੇ ਮੁਤਲਕ। ਅਖਬਾਰ ਵੀ ਸਾਡਾ ਸੀ, ਚਲਾਇਆ ਵੀ ਅਸੀਂ, ਪੈਸਾ ਵੀ ਕਾਂਗਰਸ ਪਾਰਟੀ ਦਾ ਸੀ, ਇਹਦੇ ਵਿੱਚ ਕੋਈ ਕਿਸੇ ਪ੍ਰਕਾਰ ਦੀ ਮਨੀ ਲਾਂਡਰਿੰਗ ਨਹੀਂ ਹੋਈ। ਤੋ ਈਡੀ ਦੇ ਉਹ ਸਾਡਾ ਸਾਰਾ ਸੀਜ਼ ਕਰ ਦਿੱਤਾ ਗਿਆ, ਸਾਡੇ ਅਕਾਊਂਟ ਸੀਜ਼ ਕਰ ਦਿੱਤੇ ਗਏ। Basically what I'm trying to say ਕਿ ਰਾਹੁਲ ਗਾਂਧੀ ਤੇ ਵੀ ਇਸੇ ਤਰ੍ਹਾਂ ਪਹਿਲੀ ਵਾਰੀ ਹੋਇਆ ਕਿ ਉਹਨਾਂ ਦਾ ਜਿਹੜਾ ਕੇਸ ਸੀਗਾ, ਜਿਹੜਾ ਉਹਨਾਂ ਨੇ ਭਾਸ਼ਾ ਦਾ ਡੈਫਾਮੇਸ਼ਨ ਕੇਸ ਸੀਗਾ, ਕਿ ਉਹਨਾਂ ਨੇ ਕਰਨਾਟਕਾ 'ਚ ਗੱਲ ਕਹੀ ਤਾਂ ਗੁਜਰਾਤ 'ਚ ਕੇਸ ਹੋਇਆ, ਔਰ ਗੁਜਰਾਤ 'ਚ ਕੇਸ ਹੋਣ ਤੇ ਫਿਰ ਦੋ ਸਾਲ ਰੋਕ ਲੱਗੀ ਰਹੀ, ਫਿਰ ਮਨਮਰਜ਼ੀ ਨਾਲ ਉਹ ਖੁੱਲ ਗਿਆ ਗਿਆ, ਫਿਰ ਦੋ ਸਾਲ ਦੀ ਮੈਕਸਿਮਮ ਸਜ਼ਾ ਉਹਨਾਂ ਨੂੰ ਸੁਣਾ ਦਿੱਤੀ ਗਈ। Can you believe that ਕਿ ਦੋ ਸਾਲ ਦੀ ਇੱਕ ਆਮ ਵਿਅਕਤੀ ਨੂੰ ਅਗਰ ਸਜ਼ਾ ਸੁਣਾ, ਹਾਈ ਕੋਰਟ ਤੱਕ ਰਿਲੀਫ ਨਹੀਂ ਮਿਲਿਆ, ਫਿਰ ਸੁਪਰੀਮ ਕੋਰਟ ਜਾ ਕੇ ਸਦੱਸਤਾ ਰੱਦ ਕਰ ਦਿੱਤੀ ਗਈ। ਸੋ ਇਹ ਸਾਰੇ ਜਿਹੜਾ ਦੇਸ਼ ਦੇ ਅੰਦਰ ਚੱਲ ਰਿਹਾ ਹੈ ਕਿ ਇੰਸਟੀਟਿਊਸ਼ਨ ਨੂੰ ਢਾਹ ਲਾਈ ਜਾ ਰਹੀ ਹੈ, ਇਹ ਰਾਜ ਸਰਕਾਰਾਂ ਵੀ ਕਰ ਰਹੀਆਂ ਔਰ ਇਹ ਕੇਂਦਰ ਦੀ ਸਰਕਾਰ ਵੀ ਕਰ ਰਹੀ ਹੈ। ਇਸ ਤਰ੍ਹਾਂ ਪਹਿਲਾਂ ਨਹੀਂ ਸੀ। ਹੁਣ ਤੁਸੀਂ ਦੇਖੋ, ਰਾਹੁਲ ਗਾਂਧੀ ਨੇ ਸਵਾਲ ਕੀਤਾ ਕਿ ਕੀ ਸਾਡੇ ਐਕਸਟਰਨਲ ਅਫੇਅਰ ਮਿਨਿਸਟਰਸ ਨੂੰ ਪਹਿਲਾਂ ਪਾਕਿਸਤਾਨ ਨੂੰ ਇਤਲਾਹ ਦੇ ਦੇਣੀ ਚਾਹੀਦੀ ਸੀ, ਔਰ ਸਾਡਾ ਸੀਜ਼ ਫਾਇਰ ਹੋਣ ਤੋਂ ਬਾਅਦ, ਆਲ ਪਾਰਟੀਆਂ ਮੀਟਿੰਗਸ ਅਟੈਂਡ ਕਰਨ ਤੋਂ ਬਾਅਦ, ਹਰ ਚੀਜ਼ 'ਚ ਸਹਿਯੋਗ ਦੇਣ ਤੋਂ ਬਾਅਦ ਉਹਨਾਂ ਨੇ ਸਵਾਲ ਕੀਤਾ ਕਿ ਸਾਡਾ ਇਸ ਵਾਰ ਦੇ ਵਿੱਚ ਕੀ ਨੁਕਸਾਨ ਹੋਇਆ, ਸਾਡੇ ਕਿੰਨੇ ਏਅਰਕ੍ਰਾਫਟ ਡਿੱਗੇ। ਉਹਨੂੰ ਕਹਿ ਦਿੱਤਾ ਗਿਆ ਕਿ ਇਹ ਤਾਂ ਪਾਕਿਸਤਾਨ ਦੀ ਬੋਲੀ ਬੋਲ ਰਿਹਾ। ਖਾਸ ਕਰਕੇ ਤੁਹਾਡੇ ਜਾਖੜ ਸਾਹਿਬ, ਨਵੇਂ ਨਵਾਂ ਜਦੋਂ ਬੰਦਾ ਬਣਦਾ ਉਹ ਜ਼ਿਆਦਾ ਹਾਂ।
ਮੁਸਲਮਾਨ ਬਣ ਗਿਆ।
ਸੋ ਮੇਰੇ ਕਹਿਣ ਦਾ ਮਤਲਬ ਕਿ ਇਸ ਤਰ੍ਹਾਂ ਦੀ ਟਿੱਪਾ ਟਿੱਪਣੀ, ਜਾਣਬੁੱਝ ਕੇ ਕਰੈਕਟਰ ਐਸੈਸੀਨੇਸ਼ਨ ਕਰਨਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਸੋ ਇਸ ਕਰਕੇ ਅਸੀਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਇਹ ਸੰਵਿਧਾਨ ਬਚਾਓ ਦੇ ਨਾਮ ਤੇ ਸਭਾਵਾਂ ਕਰ ਰਹੇ ਹਾਂ।
ਬਚਾਓ।
ਹੁਣ ਇਸ ਤੋਂ ਬਾਅਦ ਮਲੋਟ ਹੈਗੀ ਹੈ, ਫਿਰ ਅਸੀਂ ਇਹ ਬਲਾਕ ਸਤਰ ਤੇ ਜਾਣਾ ਹੈ ਸਾਰਾ। ਔਰ ਮੈਂ ਸਮਝਦਾ ਕਿ ਰਾਹੁਲ ਗਾਂਧੀ ਦੀ ਇਸ ਹਮੇਸ਼ਾ ਹਰ ਲੈਕਚਰ ਦੇ ਵਿੱਚ ਇਸ ਕਨਸਟੀਟਿਊਸ਼ਨ ਦੀ ਕਿਤਾਬ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਜਬੂਰ ਕਰਤਾ ਕਿ ਕਨਸਟੀਟਿਊਸ਼ਨ ਨੂੰ ਸਿਰ ਝੁਕਾਉਣ ਵਾਸਤੇ। ਅੱਜ ਤੁਸੀਂ ਦੇਖ ਲਓ ਕਿ ਇੰਡੀਪੈਂਡੈਂਟ ਮੀਡੀਆ ਇੰਡੀਪੈਂਡੈਂਟ ਨਹੀਂ ਹੈ, ਹਰ ਵਿਅਕਤੀ ਤੇ ਰੋਕ ਲਾਈ ਜਾ ਰਹੀ ਹੈ। ਕਿੱਦਾਂ ਉਦਯੋਗਪਤੀਆਂ ਨੇ ਕਿੱਦਾਂ ਖਰੀਦ ਲਿਆ ਹੈ ਸਭ ਕੁਝ, ਮੀਡੀਆ ਦੇ ਅਦਾਰੇ ਵੱਡੇ ਵੱਡੇ ਹੈਗੇ, ਕਿਵੇਂ ਕਿਸਾਨਾਂ ਨੂੰ ਤੁਸੀਂ ਬਾਰਡਰ ਤੇ ਜਾਣ ਤੋਂ ਰੋਕਿਆ ਜਾ ਰਿਹਾ ਹੈ। That is a ਸਾਡਾ ਰਾਈਟ ਹੈਗਾ ਕਨਸਟੀਟਿਊਸ਼ਨ ਦੇ ਮੁਤਾਬਕ। ਸੋ ਇਸ ਕਰਕੇ ਅੱਜ ਅਸੀਂ ਇਹ ਸਭਾ ਨੂੰ ਸੰਬੋਧਨ ਕਰਨ ਵਾਸਤੇ ਮੈਂ ਆਇਆ ਸੀ, ਔਰ ਔਰ ਨਾਲ ਹੀ ਨਾਲ ਇੱਕ ਬਹੁਤ ਚੰਗਾ ਸੁਨੇਹਾ ਮੈਨੂੰ ਇੱਥੇ ਮਿਲਿਆ ਕਿ ਜਾਖੜ ਸਾਹਿਬ ਦੇ ਜੰਗਲ ਰਾਜ ਚੋਂ ਲੋਕਾਂ ਨੇ ਛੁਟਕਾਰਾ ਪਾਇਆ। ਨਾਓ ਦੇ ਫੀਲ ਕਿ ਰੀਅਲ ਇੰਡੀਪੈਂਡੈਂਸ ਸਾਨੂੰ ਹੁਣ ਮਿਲੀ ਹੈ ਜਦੋਂ ਜਾਖੜ ਸਾਹਿਬ ਇਹ ਪਾਰਟੀ ਛੱਡ ਕੇ ਚਲੇ ਗਏ। ਅਦਰਵਾਈਜ਼ ਦੇਸ਼ ਆਜ਼ਾਦ ਹੋਏ ਨੂੰ ਕਾਫੀ, ਲੇਕਿਨ ਇੱਥੇ ਵੀ ਉਹੀ ਰਾਜ ਸੀਗਾ। Why we have chosen Abohar?
That is the reason behind that. Otherwise ਇਹ ਡਿਸਟ੍ਰਿਕਟ ਲੈਵਲ ਕਰ ਨਹੀਂ
ਰੈਲੀ ਸੀ,
ਪ੍ਰੋਗਰਾਮ ਹੈ ਬਿਲਕੁਲ, ਸਭਾ ਬਿਲਕੁਲ ਡਿਸਟ੍ਰਿਕਟ।
ਨਹੀਂ ਸਭਾ ਕਰਨੀਆਂ ਹੁੰਦੀਆਂ ਡਿਸਟ੍ਰਿਕਟ ਸਭਾ ਤੇ ਡਿਸਟ੍ਰਿਕਟ ਤੇ ਕਰ ਲਓ।
ਫਾਜ਼ਿਲਕਾ ਹੋਣੀ ਸੀ ਇਹ।
ਜਿਹੜਾ ਸਾਡੇ ਇਹ ਇਸ ਕਰਕੇ ਕੀਤੀ ਕਿ ਇਸੇ ਇੱਥੇ ਵੀ ਗੁਲਾਮੀ ਸੀਗੀ, ਕਿਸ ਤਰ੍ਹਾਂ ਹੱਥਕੜੀਆਂ ਲਾ ਕੇ ਵਿਅਕਤੀ ਨੂੰ ਸ਼ਹਿਰ ਦੇ ਵਿੱਚ ਘੁਮਾਇਆ ਜਾਂਦਾ ਹੈ, ਟੈਰਰ ਕ੍ਰੀਏਟ ਕੀਤਾ ਜਾਂਦਾ ਹੈ ਕਿ ਕੋਈ ਵਿਅਕਤੀ ਅਗਰ ਸਾਡੇ ਖਿਲਾਫ ਆਵਾਜ਼ ਬੁਲੰਦ ਕਰੇਗਾ ਤਾਂ ਉਹਦੀ ਜ਼ੁਬਾਨ ਖਿੱਚ ਲਈ ਗਈ। Can you believe, ਇੱਥੇ ਬਲਾਕ ਪ੍ਰਧਾਨ ਬਣਨ ਲਈ ਤਿਆਰ ਨਹੀਂ ਸੀ ਸਾਡਾ ਕੋਈ ਵਿਅਕਤੀ ਜਦੋਂ ਜਾਖੜ ਸਾਹਿਬ, ਕਿਉਂਕਿ ਉਹਨਾਂ ਨੇ ਇੱਥੇ ਕੋਈ ਵੀ ਲੀਡਰ ਉਹਨਾਂ ਤੋਂ ਬਿਨਾਂ ਪੁੱਛੇ ਆਉਂਦਾ ਨਹੀਂ ਸੀ ਇਸ ਟੈਰੀਟਰੀ 'ਚ।
ਬਿਲਕੁਲ।
ਇਹਨਾਂ ਨੇ ਕੈਪਚਰ ਕੀਤੀ ਹੈ ਟੈਰੀਟਰੀ। ਆਲਦੋ ਕਾਂਗਰਸ ਦਾ ਪ੍ਰਧਾਨ ਹੁੰਦਿਆਂ ਹੋਇਆਂ ਸ਼ੇਰ ਸਿੰਘ ਘੁਬਾਏ ਦੀ ਮੁਖਾਲਫਤ ਕੀਤੀ ਲਾਸਟ ਇਲੈਕਸ਼ਨ 'ਚ, ਜਦੋਂ ਫਿਰੋਜ਼ਪੁਰ ਦਾ ਪਾਰਲੀਮੈਂਟ ਇਲੈਕਸ਼ਨ ਸੀਗਾ। ਇਹਨਾਂ ਨੇ ਜਗਮੀਤ ਸਿੰਘ ਬਰਾੜ ਦੀ ਮੁਖਾਲਫਤ ਕੀਤੀ ਬੀਇੰਗ ਸਟੇਇੰਗ ਇਨ ਕਾਂਗਰਸ। ਫਿਰ ਇਹਨਾਂ ਨੇ ਜੋਸ਼ਨ ਸਾਹਿਬ ਦੀ ਮੁਖਾਲਫਤ ਕੀਤੀ ਸਟੇਇੰਗ ਇਨ ਕਾਂਗਰਸ। ਸੁਖਜਿੰਦਰ ਰੰਧਾਵੇ ਦਾ ਪਿਤਾ ਆਇਆ ਸੀ ਸੰਤੋਖ ਸਿੰਘ ਰੰਧਾਵਾ, ਉਹਨਾਂ ਦੀ ਕੀਤੀ, ਕਿਉਂਕਿ one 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 family rule.
family
ਤੇ ਅੱਜ ਕੀ ਹੋਇਆ ਕਿ ਉਹਨਾਂ ਦੇ ਪਿੰਡ ਦਾ ਜਿਹੜਾ ਸਰਪੰਚੀ ਦਾ ਇਲੈਕਸ਼ਨ ਲੜਿਆ ਸੀ ਸਾਡਾ ਮੁੰਡਾ ਸ਼ਰਵਨ ਜਾਖੜ, ਅੱਜ ਉਹਨੇ ਸਾਨੂੰ ਘਰੇ ਸਵਾਗਤ ਕੀਤਾ। ਪੰਜ ਕੋਸੀ ਦੇ ਲੋਕ ਆਏ ਸੀ, ਉਹਨੇ ਕਾਂਗਰਸ ਅਫੀਸ਼ੀਅਲ ਜੁਆਇਨ ਕੀਤੀ। ਸੋ ਕਹਿਣ ਦਾ ਮਤਲਬ ਅਦਰਵਾਈਜ਼ ਇਹ ਇਹ ਮੁਮਕਿਨ ਨਹੀਂ ਸੀਗਾ। ਸੋ this is all ਜਿਹੜਾ ਸਾਨੂੰ ਅਧਿਕਾਰ ਮਿਲਿਆ ਕਨਸਟੀਟਿਊਸ਼ਨ ਨੇ ਦਿੱਤਾ ਐਂਡ ਇਹਦੀ ਸ਼ੁਰੂਆਤ ਅਸੀਂ ਅਬੋਹਰ ਤੋਂ ਕੀਤੀ ਹੈ ਔਰ ਇਹਦਾ ਹਜੇ ਨਹੀਂ, ਦੋ ਹਜ਼ਾਰ ਸਤਾਈ ਚ ਮੁਕੰਮਲ ਤੌਰ ਤੇ ਫੈਮਿਲੀ ਤੋਂ ਛੁਟਕਾਰਾ ਅਬੋਹਰ ਨੂੰ ਦਵਾ ਦਿਆਂਗੇ।
ਰਾਜਾ ਜੀ, ਇੱਕ ਆਪਰੇਸ਼ਨ ਸਿੰਦੂਰ।
ਸੰਦੀਪ ਜਾਖੜ ਨੂੰ ਲੈ ਕੇ ਕੀ ਕਹੋਗੇ ਜੀ?
ਹਾਂ,
ਸੰਦੀਪ ਜਾਖੜ ਵੀ ਅਮ, ਕਾਂਗਰਸ ਦੇ ਹੈ ਜੀ, ਕੀ ਕਹੋਗੇ ਫਿਰ ਇੱਕ ਪਾਸੇ ਜਿਹੜਾ ਉਹਦਾ
ਉਹ ਸਸਪੈਂਡਡ ਹੈ, not he is not in Congress. ਕੌਣ ਕਿਹਨੇ ਕਿਹਾ?
ਨਹੀਂ, ਹ- ਅੱਜ ਵੀ ਉਹ ਕਹਿ- ਉਹ ਕਹਿ ਰਹੇ ਕਿ ਮੈਂ ਬੀਜੇਪੀ 'ਚ ਹਾਂ, ਲੇਕਿਨ ਤੁਹਾਡੇ ਨੂੰ ਜਿਹੜਾ ਹਜੇ ਅੱਜ ਵੀ ਜਿਹੜੇ ਕਾਂਗਰਸ ਦੇ ਹੈਗੇ ਹੋ।
ਨੋ ਨੋ, ਦੇਖੋ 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 ਦੇਖੋ, ਸੁਣੋ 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 ਸੁਣੋ। ਸੰਦੀਪ ਜਾਖੜ ਇਹ ਚਾਹੁੰਦਾ ਹੈ ਕਿ ਅਸੀਂ ਉਹਨੂੰ ਡਿਸਮਿਸ ਕਰਕੇ ਇੰਡੀਪੈਂਡੈਂਟ ਕਰ ਦਈਏ ਸੋ that ਉਹ ਅਫੀਸ਼ੀਅਲੀ ਜਮਾਂ ਹੀ ਪੱਟਾ ਪਵਾ ਲੇ।
ਵੀ ਡੀਬਾਰ ਨਾ ਕਰ
ਹੂੰ
ਅਸੀਂ ਉਹਨੂੰ ਪਾਰਟੀ ਚੋਂ ਸਸਪੈਂਡ ਕੀਤਾ
ਸਕੇ ਉਹਨੂੰ।
ਹੂੰ
ਹੈਗਾ। He is no more in the party, no more in the party. ਲੇਕਿਨ ਪਰ ਮੇਰੀ ਇੱਥੇ ਇੱਕ ਗੱਲ ਹੈ, ਜਿਵੇਂ ਕਿਉਂਕਿ ਜਾਖੜ ਸਾਹਿਬ ਬਹੁਤ ਵਾਰੀ ਐਥਿਕਸ ਦੀ ਗੱਲ ਕਰਦੇ ਆ, ਅਣਖ ਔਰ ਗੈਰਤ ਦੀ ਗੱਲ ਕਰਦੇ ਆ ਕਿ that I am ethical man, my family is very ethical. ਮੈਂ ਉੱਥੇ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, no, you are you are not ethical man. ਜੇ ਤੁਸੀਂ ਐਥੀਕਲ ਹੁੰਦੇ ਤਾਂ ਤੁਸੀਂ ਪਾਰਟੀ ਨਹੀਂ ਛੱਡਦੇ ਸੀ। ਅਗਰ ਐਥੀਕਲ ਹੁੰਦੇ ਤਾਂ ਕਾਂਗਰਸ ਪਾਰਟੀ ਦੇ ਕੈਂਪੇਨ ਕਮੇਟੀ ਦੇ ਚੇਅਰਮੈਨ ਹੁੰਦਿਆਂ ਹੋਇਆਂ ਕਾਂਗਰਸ ਪਾਰਟੀ ਦੀ ਨਿਖੇਧੀ ਨਹੀਂ ਕਰਦੇ ਸੀ। ਤੁਹਾਡਾ ਟਾਈ ਅਪ ਹੋ ਚੁੱਕਿਆ ਸੀ। ਕੀ ਕਹਿੰਦੇ ਆ ਜਦੋਂ ਤੁਸੀਂ ਰਲ ਜਾਓ ਕਿਸੇ ਨਾਲ, ਉਹਨੂੰ ਕੀ ਕਹਿੰਦੇ ਆ? ਤੁਸੀਂ ਕੀ ਕਹਿੰਦੇ ਆ ਦੱਸੋ? ਉਹ ਰਲ ਚੁੱਕੇ ਸੀ, ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਕਮਿਟਮੈਂਟ ਅਮਿਤ ਸ਼ਾਹ ਨਾਲ ਕਰ ਚੁੱਕਿਆ ਸੀਗਾ।
ਐਥੀਕਲ ਅਗਰ ਹੋਵੇ ਜਾਖੜ ਸਾਹਿਬ, ਮੈਂ ਸਤਕਾਰ
ਇਸਤੀਫਾ ਦੇਵੇ।
ਬਿਲਕੁਲ।
ਸਤਿਕਾਰਯੋਗ ਨੇ, ਹਾਲਾਂਕਿ ਮੈਨੂੰ ਤਾਂ ਉਹ ਨਕਲੀ ਪੱਗ ਕਹਿੰਦੇ ਨੇ, ਔਰ the way this family degrade ਛੋਟੇ ਲੋਕਾਂ ਨੂੰ, ਜਿਵੇਂ ਚਰਨਜੀਤ ਸਿੰਘ ਚੰਨੀ ਨੂੰ ਕਿਹਾ ਕਿ ਇਹ ਜਿਹੜੇ ਪੈਰਾਂ ਦੀ ਜੁੱਤੀ ਹੈ, ਇਹਨਾਂ ਨੂੰ ਸਿਰ ਤੇ ਨਹੀਂ ਬਿਠਾਈਦਾ, like the way discrimination among the poor people, lower caste people, ਇਹਨਾਂ ਲੋਕਾਂ ਦਾ ਜਿਹੜਾ ਰਵੱਈਆ ਹੈ ਵੱਡੇ ਲੋਕਾਂ ਦਾ।
ਹੂੰ
ਸੋ ਅਗਰ ਐਥੀਕਲ ਹੁੰਦੇ ਤਾਂ ਜਾਖੜ ਸਾਹਿਬ ਨੂੰ ਰਿਜ਼ਾਈਨ ਦੇਣਾ ਚਾਹੀਦਾ ਸੀ। Who is ethical? For example, Kuldeep Bishnoi, ਉਹ ਬੀਜੇਪੀ ਚਲੇ ਗਏ, ਕਾਂਗਰਸ ਪਾਰਟੀ ਦੇ ਐਮਐਲਏ ਸਨ, resign from the party, resign from the M L A-ship, again contested ਤੇ ਜਿੱਤੇ।
Again contested.
ਇਹਨਾਂ ਨੂੰ ਚਾਹੀਦਾ ਸੀ while joining the B J P party, ਇਹ ਪਾਰਟੀ ਨੂੰ ਇਹ ਅਸਤੀਫਾ ਦਿੰਦੇ, ਦੁਬਾਰੇ ਫੁੱਲ ਦੇ ਚੁਣਾਵ ਤੇ ਇਹ ਇਲੈਕਸ਼ਨ ਲੜਦੇ, ਤਦ ਮੈਂ ਕਹਿੰਦਾ ਕਿ he is a man of the words। ਇਹ ਟੈਰਰ ਜਿਹੜਾ ਸੀਗਾ, ਸੋ ਬਾਬਾ ਜੀ ਕਿਰਪਾ ਕਰਨ, ਦੋ ਹਜ਼ਾਰ ਸਤਾਈ ਚ ਸਭ ਕੁਝ ਮੁਕੰਮਲ ਠੀਕ ਹੋ ਜਾਏਗਾ।
ਅਬੋਹਰ ਨੂੰ ਲੈ ਕੇ
चलो फिर आप
ਰਾਜਾ ਜੀ ਇੱਕ
ਕੀ ਕਹੋਗੇ? ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਕੌਣ ਹੋ ਸਕਦੇ ਹੈ, ਜਾਂ ਫਿਰ ਕੋਈ ਬਾਹਰ ਤੋਂ ਹੋ ਸਕਦੇ ਜਾਂ ਫਿਰ ਹਲਕੇ ਤੋਂ ਹੀ ਹੋਣਗੇ?
एक मिनट, एक एक करके राजा चल।
ਕਾਹਦਾ ਚਿਹਰਾ
ਬਿਲਕੁਲ, ਸਤਾਈ ਦੇ ਵਿੱਚ Abohar।
ਕਿੱਥੇ? Party have to decide ਸਾਹਿਬ, ਮੇਰੇ ਕੋਲ ਮੈਂਡੇਟ ਨਹੀਂ ਹੈ।
ਹੂੰ
ਬਟ ਹਾਂ, ਚਿਹਰਾ ਉਹ ਹੋਏਗਾ ਜੋ ਮਜ਼ਬੂਤ ਹੋਏਗਾ, ਜੋ ਸਿੱਧਾ ਹਿੱਕ ਚ ਵੱਜੇਗਾ ਜਾ ਕੇ, ਸਿੱਧਾ
ਸ਼ੇਰ
ਵੜਿੰਗ ਸਾਹਿਬ,
ਸਿੱਧਾ ਆਏਗਾ।
ਸਿੰਘ ਘੁਬਾਇਆ ਦਾ ਸ਼ੇਰ ਸਿੰਘ ਘੁਬਾਇਆ ਦਾ ਨਾਮ ਲਿਆ ਹੈਗਾ ਜੀ ਉੱਥੇ ਜਾ ਕੇ ਜੀ, ਸੀਡ ਫਾਰਮ ਦੇ ਵਿੱਚ ਜਿਹੜਾ ਹੈਗਾ ਇੱਕ ਲੋਕਾਂ ਨੂੰ ਦੱਸਿਆ ਗਿਆ ਕਿ ਸ਼- ਸ਼ੇਰ ਸਿੰਘ ਘੁਬਾਇਆ ਵੀ ਹੋ ਸਕਦੇ।
ਕਿਨੇ? ਸੁ- ਸੁਣੋ ਸੁਣੋ, ਮੈਂ ਕਿਹਾ ਅਗਰ ਲੋੜ ਪਈ ਤਾਂ ਰਾਜਾ ਵੜਿੰਗ ਵੀ ਲੜ ਸਕਦਾ, ਲੋੜ ਪਈ ਤਾਂ ਘੁਬਾਇਆ ਸਾਹਿਬ ਵੀ ਲੜ ਸਕਦੇ, ਲੋੜ ਪਈ ਤਾਂ ਹੋਰ ਅੰਨਿ ਲੀਡਰ ਜਿਹੜੇ ਇੱਥੋਂ ਦੇ ਹੈ, ਲੋਕਲ ਹੈ, ਉਹ ਵੀ ਲੜਨਗੇ।
ਹੂੰ
ਇਹ ਇੱਕ ਉਦਾਹਰਨ ਦਿੱਤੀ ਹੈ ਕਿ ਬਿਲਕੁਲ ਲੜਾਵਾਂ ਲੜਾਂਗੇ।
ਰਾਜਾ ਜੀ
ਵੜ
He is already M P.
ਬਿਲਕੁਲ।
ਵੜਿੰਗ ਸਾਹਿਬ,
ਰਾਜਾ ਜੀ, ਇੱਕ ਆਪਰੇਸ਼ਨ ਸੰਦੂਰ
अरे एक
ਆਮ
ਤੇ ਆਪਰੇ
मिनट यार, एक मिनट, एक एक करके।
ਆਮ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਕਿਸ ਤਰ੍ਹਾਂ ਦੀ ਪਕੜ ਹੈ ਅੱਜ ਦੇ ਸਮੇਂ 'ਚ?
ਇਹ ਤਾਂ ਮੈਂ ਥੋੜੀ ਦੱਸ ਸਕਦਾ। ਮੈਂ ਤਾਂ ਤੁਸੀਂ ਸੁਖਬੀਰ ਬਾਦਲ, ਇੱਕ ਮਿੰਟ ਸੁਣੋ, ਸੁਖਬੀਰ ਬਾਦਲ ਨੂੰ ਪੁੱਛੋਗੇ, ਉਹ ਕਹਿਣਗੇ ਸਾਡੀ ਪਕੜ ਹੈ। ਤੁਸੀਂ ਬੀਜੇਪੀ ਜਾਖੜ ਨੂੰ ਪੁੱਛੋਗੇ ਕਿ ਨਹੀਂ ਨਹੀਂ, ਮੇਰੀ ਬਹੁਤ ਪਕੜ ਹੈ। ਝਾੜੂ ਨੂੰ ਪੁੱਛੋਗੇ, ਉਹ ਕਹੇਗਾ ਮੇਰੀ ਬਹੁਤ ਪਕੜ ਹੈ। ਕਿੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ?
ਵੜ।
ਸੱਤ member of parliament Congress party ਨੇ ਜਿੱਤੇ ਆਊਟ ਆਫ ਤੇਰਾਂ।
कसौटी ये है।
ਮੇਰੇ ਕਹਿਣ ਨਾਲ ਨਹੀਂ ਹੈ, ਮੇਰੇ ਕਹਿਣ ਨਾਲ ਨਹੀਂ ਹੈ, ਮੈਂ ਤਾਂ ਕਹੂੰਗਾ ਕਿ ਕਾਂਗਰਸ ਪਾਰਟੀ ਦੀ ਗੱਲ ਹੈ। ਸੱਤ
ਰਾਜਾ ਜੀ, ਇੱਕ ਆਪਰੇਸ਼ਨ ਸੰਦੂਰ ਤੇ ਜੇ ਕੋਈ ਸਵਾਲ ਕਰਦਾ, ਉਹਦੀ ਆਵਾਜ਼ ਦੱਬੀ ਜਾ ਰਹੀ ਹੈ, ਇਹਦੇ ਤੇ ਤੁਸੀਂ ਕੀ ਕਹੋਗੇ?
ਬਹੁਤ ਮਾੜੀ ਗੱਲ ਹੈ। ਤਾਂ ਹੀ ਤਾਂ ਅਸੀਂ ਕਨਸਟੀਟਿਊਸ਼ਨ ਦੀ ਗੱਲ ਕਰ ਰਹੇ ਹਾਂ, ਸੰਵਿਧਾਨ ਦੀ। ਆਪਰੇਸ਼ਨ ਸਿੰਦੂਰ ਦੇ ਜਿਹੜੇ ਕੁਐਸਚਨਸ ਹੈ, ਤੁਸੀਂ ਦੇਸ਼ ਦੇ ਬਾਹਰ ਡੈਲੀਗੇਸ਼ਨ ਭੇਜ ਰਹੇ ਹੋ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਕਿ ਇਹ ਇੱਕ
ਇੱਕ ਦੋ
हाँ, एक मिनट।
ਇੱਕ ਇਹ ਸਾਡੇ ਇਹ ਸਾਡੇ ਦੇਸ਼ 'ਚ ਹੋਇਆ, ਲੇਕਿਨ ਦੇਸ਼ ਦਾ ਆਪੋਜੀਸ਼ਨ ਲੀਡਰ ਤੁਹਾਡੇ ਤੋਂ ਪੁੱਛਦਾ ਕਿ ਕਿੰਨੇ ਏਅਰਕ੍ਰਾਫਟ ਡਿੱਗੇ, ਉਹਨੂੰ ਕੋਈ ਜਾਣਕਾਰੀ ਨਹੀਂ, ਤੁਸੀਂ ਕਹਿੰਦੇ ਹੋ ਪਾਕਿਸਤਾਨ ਜੀ।
और सीनियर कॉरेस्पॉन्डेंट है ना तू।
ਦੋ ਦੋ ਅੱਜ ਦੇ ਕਰੰਟ ਮੁੱਦੇ ਹੈ। ਇੱਕ ਤਾਂ ਫਗਵਾੜਾ ਸੀ ਆਈ ਏ ਸਟਾਫ ਤੇ ਸਵੇਰੇ ਰੇਡ ਹੋਇਆ। ਔਰ ਪੰਜਾਬ ਦੇ ਇਤਿਹਾਸ ਵਿੱਚ ਪਹਿਲਾ ਚਾਂਸ ਹੈ ਕਿ ਸਾਰਾ ਪੁਲਿਸ ਸਟੇਸ਼ਨ ਦੇ ਸਾਰੇ ਕਰਮਚਾਰੀ, including S H O and lady constable, they have been arrested. D I G Naveen Singhal has confirmed it. ਜਦ ਕਿ ਉਹ ਇਕੱਤੀ ਮਈ ਦੀ ਉਹਨਾਂ ਦੀ ਡੈਡਲਾਈਨ ਹੈ ਨਸ਼ੇ ਖਤਮ ਕਰਨ ਦੀ। ਉਹਨਾਂ ਨੇ ਇੱਕ ਨਸ਼ੇ ਦੇ ਵਪਾਰੀ ਨੂੰ ਛੱਡਣ ਵਾਸਤੇ ਪੈਸਾ ਲਿਆ ਔਰ ਸਾਰੇ ਦੇ ਸਾਰੇ ਅਰੈਸਟ ਹੋ ਗਏ। What do you want to say?
So look, this is a ਮੁਹਿੰਮ ਜਿਹੜੀ ਇਹਨਾਂ ਨੇ ਕਿਹਾ ਯੁੱਧ ਨਸ਼ਾ ਵਿਰੁੱਧ, but I think this is a ਮੁਹਿੰਮ just for a Eye wash ਔਰ ਪਬਲਿਸਿਟੀ ਲੈਣ ਵਾਸਤੇ।
Eye wash.
ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਕਿ ਛੱਡਣਾ ਅ, ਮੁਜਰਮਾਂ ਨੂੰ ਔਰ ਨਸ਼ੇ ਦੇ ਤਸਕਰਾਂ ਨੂੰ, ਇਹ ਤਾਂ ਹਰ ਥਾਣੇ 'ਚ ਹੈ। This is everywhere, then you have to catch everyone. ਹਰ ਥਾਣੇ ਨੂੰ ਫੜਨਾ ਪਊਗਾ। ਜਿਵੇਂ ਤੁਸੀਂ ਅੱਜ ਆਪਣਾ ਇੱਕ ਪਹਿਲਾਂ ਇੱਕ ਮੁਹਿੰਮ ਚਲਾਈ ਸੀ ਕਰਪਸ਼ਨ ਦੇ ਖਿਲਾਫ, ਇਹਨਾਂ ਨੇ ਆਪਣਾ ਮੰਤਰੀ ਫੜ ਲਿਆ ਸੀ। Today again he arrested one M L A. ਇਸ ਗੱਲ ਨਾਲ ਕਰਪਸ਼ਨ ਤਾਂ ਖਤਮ ਨਹੀਂ ਹੋਈ। Basically this is a propaganda, ਕਿਉਂਕਿ ਇਹ ਜਿਹੜੀ ਇਹ ਜਿਹੜੀ ਪਾਰਟੀ ਹੈ, ਇਹ ਕੇਵਲ ਮਸ਼ਹੂਰੀਆਂ ਵਾਲੀ ਪਾਰਟੀ ਹੈ। ਇਹਨਾਂ ਨੇ ਇਸ ਤਰ੍ਹਾਂ ਇਹ ਕ੍ਰੀਏਸ਼ਨ ਕ੍ਰੀਏਟ ਕਰਦੇ, ਇੱਕ ਸਟੋਰੀ ਕ੍ਰੀਏਟ ਕਰਦੇ, ਨੈਰੇਟਿਵ ਬਣਾਉਂਦੇ ਆ, ਇਹ ਸਕ੍ਰਿਪਟਡ ਸਟੋਰੀ ਹੁੰਦੀ ਹੈ ਇਹਨਾਂ ਦੀ। So they just want to take a mileage. As ਜਦੋਂ ਇਹਨਾਂ ਨੇ ਮੰਤਰੀ ਕੈਚ ਕੀਤਾ ਸੀ, the people says ਕਿ ਭਈ ਕਮਾਲ ਦਾ, it's a wonderful decision, they have catch their own minister.
ਇੱਕ M L A ਬਠਿੰਡੇ ਤੋਂ
So same they have done, they have suspended vigilance officer. Now again they have a restate. Again they have one suspended one uh, uh, deputy commissioner of Muktsar. But now after ten days they he again restated.
Again reinstated.
So this is, I think, just to take a mileage, nothing more than that.
Vigilance ਵੱਲੋਂ ਜਿਹੜੀ ਹੈ ਜਲੰਧਰ ਦੇ ਵਿੱਚ ਹੈ ਰਮਨ ਅਰੋ-
एक एक करके।
Second one, vigilance department ਨੇ ਅੱਜ ਰੇਡ ਕੀਤਾ ਹੈ ਐਮਐਲਏ ਰਮਨ ਅਰੋੜਾ ਦਾ ਠਿਕਾਣਾ ਜਲੰਧਰ।
ਰਮਨ ਅਰੋੜਾ ਜਲੰਧਰ ਵਾਲੇ।
ਸੋ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਉਹਦਾ ਆਨਸਰ that is included. ਹਾਂਜੀ,
ਨੰਗਲ ਡੈਮ ਤੇ ਨੰਗਲ ਡੈਮ ਤੇ ਅ- ਹੁਣ ਉਹ ਲੜਾਈ ਚੱਲ ਰਹੀ ਸੀ ਆਕੂਪਾਈ ਕਰਨ ਦੀ। ਇਹ ਹੁਣ ਪਾਰਟੀ ਦਾ ਆਪਣਾ ਕੀ ਸਟੈਂਡ ਰਹਿੰਦਾ ਉਸ ਮੁੱਦੇ ਤੇ, ਆਪਣੀ Congress party the?
ਕਿਹੜੀ ਪਾਰਟੀ ਦਾ? The party is very much clear, we are with the Punjab. ਅਸੀਂ ਪਾ- ਸਾਡੇ ਕੋਲ ਪਾਣੀ ਨਹੀਂ ਹੈ, ਪੰਜਾਬ ਦੀ ਬੂੰਦ ਨਹੀਂ ਜਾਏਗੀ। ਔਰ ਮੈਂ ਮਿਸਟਰ ਜਾਖੜ ਨੂੰ ਕਹਿਣਾ ਚਾਹਣਾ, ਅੱਜ ਉਹਨਾਂ ਦੇ ਇੱਥੇ ਆਇਆ ਹੋਮ ਟਰਫ, ਕਿ ਪਲੀਜ਼ ਆਪਦੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੋ। ਇਸ ਤਰ੍ਹਾਂ ਨੰਗ- ਸਾਡੇ ਡੈਮਸ ਤੇ ਕਬਜ਼ਾ ਕਰਕੇ, ਪੈਰਾਮਿਲਟਰੀ ਫੋਰਸਸ ਲਾ ਕੇ ਤੁਸੀਂ ਸਾਡਾ ਪਾਣੀ ਲੈ ਕੇ ਨਹੀਂ ਜਾ ਸਕਦੇ। ਪੰਜਾਬ ਦਾ ਹੱਕ ਬਣਦਾ ਹੈ, ਪੰਜਾਬ ਦਾ ਪਾਣੀ ਹੈ, ਸਾਡੇ ਕੋਲ ਵਾਧੂ ਪਾਣੀ ਨਹੀਂ ਹੈ। ਆਲਰੇਡੀ ਅਸੀਂ ਮਗਰਲੇ ਪਚਵੰਜਾ ਸਾਲਾਂ ਚੋਂ ਤੁਹਾਨੂੰ ਵਾਧੂ ਪਾਣੀ ਦੇ ਰਹੇ ਹਾਂ। ਜਦੋਂ ਸੀਗਾ, ਸਾਨੂੰ ਵਾਧੂ ਪਾਣੀ ਅਗਰ ਹੋਵੇ ਦੇਣ 'ਚ ਕੋਈ ਹਰਜ ਨਹੀਂ ਹੈ, ਲੇਕਿਨ ਅਗਰ ਅਸੀਂ ਬਿਲਕੁਲ ਆਪ ਤੇ ਆਏ ਹਾਂ ਤਾਂ ਸਾਡਾ ਪਾਣੀ ਇੱਕ ਵੀ ਬੂੰਦ ਅਸੀਂ ਦੇ ਨਹੀਂ ਸਕਦੇ। ਇਹਦੇ 'ਚ ਮਿਸਟਰ ਜਾਖੜ ਇੰਟਰਵੀਨ ਕਰਨ ਤੇ ਮਸਲੇ ਨੂੰ ਸੁਲਝਾਉਣ, ਰਾਦਰ ਦੈਨ ਪੈਕੇਜ ਦੀ ਗੱਲ ਕਰਨ ਲੱਗ ਪਏ ਹੁੰਦਾ। ਸੋ ਵੈਰੀ ਮੱਚ ਕਲੀਅਰ ਕਿ ਪੰਜਾਬ ਦੀ ਇੱਕ ਵੀ ਬੂੰਦ ਕਾਂਗਰਸ ਪਾਰਟੀ ਹਰ ਲੜਾਈ ਲੜੇਗੀ ਔਰ ਸਰਕਾਰ ਦੇ ਨਾਲ ਵੀ ਖੜੇਗੀ, ਪੰਜਾਬ ਤੋਂ ਬਾਹਰ ਨਹੀਂ ਜਾਏਗੀ।
ਆ ਮਾਈਕ ਦੇ ਦਿਓ ਸਰ।
ਅੱਛਾ।